ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty channel ਤੇ। ਅੱਜ ਮੈਂ ਬਹੁਤ ਵਧੀਆ ਤੁਹਾਨੂੰ ਇੱਕ ਨਾ ਛੋਟੇ ਬੱਚੇ ਦੇ, ਇੱਕ ਤੋਂ ਡੇਢ ਸਾਲ ਦੇ ਬੱਚੇ ਦਾ ਆਪਾਂ ਬੂਟ ਬਣਾਵਾਂਗੇ। ਦੇਖੀਏ, ਬੂਟ ਬਣਾਉਣ ਲਈ ਆਪਾਂ ਨੇ ਇੱਕ ਬੂਟ ਬਣਾ ਲਿਆ, ਹੁਣ ਮੈਂ ਦੂਜਾ ਬੂਟ ਤਿਆਰ ਕਰੂੰਗੀ ਇੱਦਾਂ ਹੀ। ਅਤੇ ਬੂਟ ਬਣਾਉਣ ਲਈ ਤੁਸੀਂ ਦੇਖਣ ਲਈ ਵੀਡੀਓ ਨਾ ਲਾਇਕ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਓ। ਬੂਟ ਬਣਾਉਣ ਲਈ ਆਪਾਂ ਲਏ ਨੇ ਬਵੰਜਾ ਕੁੰਡੇ, ਪੰਜਾਹ ਅਤੇ ਦੋ ਕੁੰਡੇ ਉੱਪਰ। ਪਹਿਲਾਂ ਆਪਾਂ ਵੱਟਾਂ ਹੀ ਪਾਉਣੀਆਂ ਨੇ ਉਲਟੀਆਂ ਉਲਟੀਆਂ, ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ। ਦੇਖੀਏ, ਇੱਕ ਤੇ ਇਹ ਡੇਢ ਸਾਲ ਦੇ ਬੱਚੇ ਦੇ ਬਹੁਤ ਵਧੀਆ ਫਿੱਟ ਆਉਣਗੇ ਅਤੇ ਬਵੰਜਾ ਕੁੰਡੇ ਨੇ ਇਹ। ਇਹ ਬਸ ਇੱਦਾਂ ਹੀ ਆਪਾਂ ਉਲਟੀ ਉਲਟੀ ਵੱਟਾਂ ਪਾਵਾਂਗੇ, ਹਜੇ ਸਿਲਾਈਆਂ ਉਲਟੀਆਂ ਉਲਟੀਆਂ ਹੀ ਪਾਉਣੀਆਂ ਨੇ। ਜਦ ਨੂੰ ਮੈਂ ਸਿਲਾਈ ਪਾਉਣੀ ਆ ਸਾਰੀ। ਦੇਖੋ, ਉਲਟੀ ਸਿਲਾਈ ਆਪਣੀ ਪੈ ਚੱਲੀ। ਦੇਖੀਏ, ਆਪਾਂ ਹੁਣ ਇਸੇ ਤਰੀਕੇ ਨਾਲ ਨਾ ਇੱਕ ਕੁੰਡਾ ਉਤਾਰਾਂਗੇ, ਇੱਕ ਕੁੰਡਾ ਉਤਾਰ ਕੇ ਆਪਾਂ ਸਾਰੇ ਕੁੰਡੇ ਫਿਰ ਆਪਾਂ ਉਲਟੀ। ਮੈਂ ਤੁਹਾਨੂੰ ਦੱਸਦੀ ਹਾਂ, ਜਿੰਨੀਆਂ ਇਹ ਮੈਂ ਛੇ ਲਾਈਨਾਂ ਦਾ ਗੇੜ ਨਾ ਆਪਾਂ ਉਲਟੀਆਂ ਉਲਟੀਆਂ ਪਾਉਣੀਆਂ ਨੇ। ਮੈਂ ਤੁਹਾਨੂੰ ਛੇ ਲਾਈਨਾਂ ਕਰਕੇ ਦਿਖਾਉਂਗੀ। ਇਹ ਇੱਦਾਂ ਹੀ ਬਣਾਉਣੀਆਂ ਜਿਵੇਂ ਬਣਾਉਣੇ ਆਪਾਂ। ਦੇਖੀਏ, ਉਲਟੀ ਉਲਟੀ ਸਾਰੀ ਲਾਈਨ ਪੈਣੀ ਆ ਇਹ। ਸਾਰੀਆਂ ਲਾਈਨਾਂ ਪਾ ਕੇ ਫਿਰ ਆਪਾਂ ਦਿਖਾਉਂਦੇ ਹਾਂ। ਦੇਖੋ, ਆਪਣੀਆਂ ਉਲਟੀਆਂ ਉਲਟੀਆਂ ਵੱਟਾਂ ਪੈ ਗਈਆਂ। ਬਾਰਾਂ ਸਿਲਾਈਆਂ ਦੀ ਆਪਾਂ ਨੇ ਬਣਾਈ ਆ ਇਹ। ਬਾਰਾਂ ਸਿਲਾਈਆਂ ਪਾ ਕੇ ਛੇ ਲਾਈਨਾਂ ਉੱਧਰ ਹੋ ਗਈਆਂ, ਛੇ ਹੀ ਉੱਧਰ ਹੋ ਗਈਆਂ। ਦੇਖੀਏ, ਉਲਟੀ ਸਿਲਾਈ ਆਪਣੀ ਇਹ, ਸਿੱਧੀ ਸਿਲਾਈ ਕਰਾਂਗੇ। ਉਲਟੀ ਸਿਲਾਈ ਪੈ ਗਈ ਆਪਣੀ। ਦੇਖੋ ਜੀ, ਹੁਣ ਆਪਾਂ ਕੀ ਕਰਾਂਗੇ ਇਹਨਾਂ ਨੂੰ? ਮੈਂ ਅਠਾਰਾਂ ਪਹਿਲਾਂ ਕੁੰਡੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਇੱਕ ਜੇ ਆਪਾਂ ਇਹਨੂੰ ਗਿਣਦੇ ਹਾਂ ਤਾਂ ਆਪਣੇ ਹੋ ਗਏ ਉੱਨੀ, ਆਪਾਂ ਨੇ ਅਠਾਰਾਂ ਕਰਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਹੋ ਗਏ ਇਹ ਆਪਣੇ। ਠੀਕ ਆ ਜੀ, ਆਪਾਂ ਕਰਾਂਗੇ ਅਠਾਰਾਂ। ਦੇਖੋ, ਹੁਣ ਇਹ ਧਾਗੇ ਨੂੰ ਕਰਾਂਗੇ ਪਿੱਛੇ। ਇਹ ਥੋੜ੍ਹਾ ਜਿਹਾ ਆਪਾਂ ਡਿਜ਼ਾਈਨ ਜਿਹਾ ਬਣਾਉਣਾ। ਦੋ ਕੁੰਡੇ ਪਾਵਾਂਗੇ ਆਪਾਂ ਸਿੱਧੇ। ਤੁਸੀਂ ਕੋਈ ਵੀ ਡਿਜ਼ਾਈਨ ਪਾ ਸਕਦੇ ਹੋ ਇਹਦੇ ਵਿੱਚ, ਇਹ ਨਹੀਂ ਹੈਗਾ। ਇਹ ਜਿਹੜਾ ਮੈਂ ਡਿਜ਼ਾਈਨ ਬਣਾਉਣਾ ਥੋੜ੍ਹਾ ਜਿਹਾ ਮੈਂ ਉਹਦੇ ਵਿੱਚ ਬਣਾਇਆ ਨਾ, ਇਹਦੇ ਨਾਲ ਦੀ ਕੋਟੀ 'ਚ ਉੱਦਾਂ ਦਾ ਡਿਜ਼ਾਈਨ ਇਹ ਇੰਨਾ ਕੁ ਪਾਤਾ। ਇਹ 'ਚ ਕੋਈ ਵੀ ਡਿਜ਼ਾਈਨ ਤੁਸੀਂ ਪਾ ਸਕਦੇ ਹੋ, ਚਾਹੇ ਸਾਫ਼ ਵੀ ਬੁਣ ਸਕਦੇ ਹੋ। ਦੇਖੀਏ, ਦੋ ਕੁੰਡੇ ਸਿੱਧੇ ਬੁਣ ਲਏ ਅਤੇ ਸਿੱਧਿਆਂ ਤੋਂ ਬਾਅਦ ਆਪਾਂ ਹੁਣ ਇੱਥੇ ਬਣਾਵਾਂਗੇ ਇਹਦਾ ਡਿਜ਼ਾਈਨ ਇੱਕੜੇ। ਧਾਗਾ ਮੂਹਰੇ ਕਰਾਂਗੇ। ਦੇਖੋ ਜੀ, ਧਾਗਾ ਪਿੱਛੇ ਕਰਕੇ ਧਾਗੇ ਨੂੰ ਫਿਰ ਮੂਹਰੇ ਕਰਾਂਗੇ। ਇੱਕ, ਦੋ, ਤਿੰਨ। ਦੇਖੀਏ, ਆਪਾਂ ਹੁਣ ਇਹਨੂੰ ਗਿਣਾਂਗੇ। ਆਪਾਂ ਦੋ ਕੁੰਡੇ ਸਿੱਧੇ ਤੋਰੇ ਨੇ, ਇਹਨਾਂ ਨੂੰ ਛੱਡ ਕੇ ਇੱਕ, ਦੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਹੋ ਗਏ ਆਪਣੇ ਇਹ। ਅਤੇ ਹੁਣ ਇਹਨੂੰ ਆਪਾਂ ਕੀ ਕਰਾਂਗੇ, ਇਹ ਤੋਂ ਆਪਾਂ ਫੇਰ ਸਿੱਧਾ ਤੋਰਾਂਗੇ। ਦੇਖੀਏ, ਇਹ ਦੋ ਕੁ ਡਿਜ਼ਾਈਨ ਮੇਰੇ ਪੈਂਦੇ ਨੇ ਅਤੇ ਦੋ ਕੁੰਡੇ ਆਪਾਂ ਤੋਰਾਂਗੇ ਸਿੱਧੇ ਹੁਣ ਇਹਦੇ। ਦੋ ਸਿੱਧੇ ਹੋ ਗਏ ਆਪਣੇ ਕੁੰਡੇ ਅਤੇ ਬਾਕੀ ਹਜੇ ਮੈਂ ਉਲਟੇ ਉਲਟੇ ਉੱਕਣੇ ਆਪਾਂ ਬੁਣ ਲੈਣੇ ਨੇ। ਇਹਨੂੰ ਕੋਈ ਘਟਾਉਣਾ ਨਹੀਂ, ਕੁਛ ਨਹੀਂ ਵਧਾਉਣਾ ਨਹੀਂ ਹਜੇ। ਦੋ ਸਿਲਾਈਆਂ ਪਾ ਕੇ ਤੁਹਾਨੂੰ ਬਾਅਦ 'ਚ ਦਿਖਾਉਂਗੀ ਇਹ। ਚਾਹੇ ਇਹਦੇ ਵਿੱਚ ਆਪਾਂ ਕੋਈ ਵੀ ਡਿਜ਼ਾਈਨ ਪਾ ਸਕਦੇ ਹਾਂ, ਛੋਟਾ ਜਿਹਾ ਬਣਾਉਣਾ ਵੀ ਆ, ਅਤੇ ਚਾਹੇ ਆਪਾਂ ਉਲਟੇ ਸਿੱਧੇ ਦਾ ਬਾਰਡਰ ਪਾ ਸਕਦੇ ਹਾਂ, ਜਾਣੀ ਕੋਈ ਵੀ ਕਰ ਸਕਦੇ ਹਾਂ ਆਪਾਂ। ਮੈਂ ਥੋੜ੍ਹਾ ਜਿਹਾ ਡਿਜ਼ਾਈਨ ਜਿਹਾ ਬਣਾ ਤਾ ਮੂਹਰੇ। ਆਹ ਦੇਖੀਏ, ਜਿਹੜੀ ਉਲਟੀ ਸਿਲਾਈ ਹੈ, ਇਹ ਹੁਣ ਉਲਟੀ ਓ ਪੈਣੀ ਆ। ਬਸ ਸਾਰੀ ਸਿਲਾਈ ਇੱਦਾਂ ਹੀ ਪਊਗੀ ਉਲਟੀ ਓ। ਦੇਖੋ ਜੀ, ਆਪਣੀ ਸਿਲਾਈ ਪੈ ਗਈ ਹੁਣ ਉਲਟੀ ਵੀ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਇਹ ਸਿੱਧੀ ਸਾਈਡ ਆ, ਜਿਹੜਾ ਡਿਜ਼ਾਈਨ ਆ ਮੇਰੇ ਉਲਟੀ ਸਾਈਡ। ਜਿਹੜੀ ਸਿੱਧੀ ਸਾਈਡ ਆ ਨਾ, ਇਹ ਸਾਰੀ ਅਤੇ ਡਿਜ਼ਾਈਨ ਆ ਜਿਹੜਾ ਮੇਰਾ ਪਾਉਣੀ ਆ ਮੈਂ ਛੋਟਾ ਜਿਹਾ, ਇਹ ਪੈਂਦਾ ਉਲਟੀ ਸਿਲਾਈ। ਇਹਨੂੰ ਉਲਟੀ ਉਲਟੀ ਸਿਲਾਈ ਪਾਵਾਂ। ਅਠਾਰਾਂ ਕੁੰਡੇ ਆਪਾਂ ਬੁਣ ਕੇ ਜਿਹੜੇ ਆਪਣੇ ਦੋ ਕੁੰਡੇ ਆਉਣਗੇ ਸਿੱਧੇ, ਉਹ ਸਿੱਧੇ ਬੁਣਨੇ ਨੇ। ਬਹੁਤ ਪਿਆਰਾ ਇਹ ਲੱਗਦੇ ਨੇ ਬੁਣੇ ਹੋਏ ਬੂਟ ਜੇ। ਦੇਖੀਏ, ਦੋ ਆਪਣੇ ਕੁੰਡੇ ਪੈਣਗੇ ਹੋਰ, ਫਿਰ ਆਪਣੇ ਦੋ ਕੁੰਡੇ ਸਿੱਧੇ ਆਉਣੇ। ਆਹ ਦੇਖੋ ਜੀ, ਦੋ ਕੁੰਡੇ ਆਪਾਂ ਸਿੱਧੇ ਪਾਵਾਂਗੇ। ਸਿੱਧਿਆਂ ਤੋਂ ਬਾਅਦ ਆਪਾਂ ਸਾਰੇ ਕੁੰਡੇ ਉਲਟੇ ਉਲਟੇ ਪਾਵਾਂਗੇ। ਨੌ ਕੁੰਡੇ ਨੇ ਇਹ ਕੰਨੀ। ਚਾਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਇਹ ਵਾਲਾ ਆ ਗਿਆ। ਹਾਂ, ਨੌ ਕੁੰਡਿਆਂ ਦਾ ਤਾਂ ਆਪਣਾ ਇਹ ਡਿਜ਼ਾਈਨ ਆ। ਦੋ ਕੁੰਡੇ ਆਪਣੇ ਚੱਲਣਗੇ ਸਿੱਧੇ। ਦੇਖੀਏ, ਦੋ ਕੁੰਡੇ ਸਿੱਧੇ ਪਾ ਕੇ ਫਿਰ ਆਪਾਂ ਧਾਗਾ ਮੂਹਰੇ ਕਰਾਂਗੇ। ਸਾਰੀ ਆਪਾਂ ਉਲਟੇ ਉਲਟੇ ਪਾਵਾਂਗੇ ਜਿਹੜੇ ਆਪਣੇ ਅਠਾਰਾਂ ਕੁੰਡੇ ਨੇ ਇੱਧਰ ਵੀ। ਸਾਰੀ ਸਿਲਾਈ ਉਲਟੀ ਪੈ ਗਈ ਆਪਣੀ। ਇਹ ਸਾਈਡ ਆਪਣੀ ਸਿੱਧੀ ਹੈ, ਸਿਲਾਈ ਆਪਣੀ ਇਹ ਉਲਟੀ ਆ। ਦੇਖੀਏ, ਹੁਣ ਆਪਾਂ ਸਾਰੇ ਕੁੰਡੇ ਇਹ ਉਲਟੇ ਬੁਣਾਂਗੇ। ਅਠਾਰਾਂ ਕੁੰਡੇ ਇਹ ਨੇ, ਦੋ ਕੁੰਡੇ ਆਪਣੇ ਸਿੱਧੇ ਨੇ, ਉਹ ਵੀ ਆਪਾਂ ਉਲਟੇ ਲਵਾਂਗੇ। ਵੀਹ ਕੁੰਡੇ ਨੇ ਹਜੇ, ਆਪਾਂ ਸਿੱਧੇ ਸਿੱਧੇ ਬੁਣਨੇ ਨੇ। ਅਤੇ ਸਿਲਾਈ ਇਹ ਆਪਣੀ ਉਲਟੀ ਆ, ਡਿਜ਼ਾਈਨ ਆਪਣਾ ਇਹਦੇ ਵਿੱਚ ਪੈਣਾ ਜਿਹੜਾ ਵਿਚਾਲੇ ਤੋਰਿਆ ਹੋਇਆ ਸਿੱਧਾ ਥੋੜ੍ਹਾ ਜਿਹਾ।
ਤਾਂ ਦੇਖੀਏ, ਦੋ ਕੁੰਡੇ ਆਪਣੇ ਆਏ ਸਿੱਧੇ ਨੇ, ਇਹਨੂੰ ਸਿੱਧੇ ਵੀ ਕਰਾਂਗੇ ਆਪਾਂ। ਬਾਕੀ ਆਪਣਾ ਡਿਜ਼ਾਈਨ ਵਾਲਾ ਆ ਗਿਆ। ਦੇਖੀਏ, ਧਾਗਾ ਮੂਹਰੇ ਰਹੂਗਾ ਇਹ। ਸੌਰੀ, ਇੱਕ ਕੁੰਡਾ ਆਪਣਾ ਹੋਰ ਆ, ਇਹਦੇ 'ਤੇ ਡਿਜ਼ਾਈਨ ਬਣਨਾ। ਧਾਗਾ ਪਿੱਛੇ ਕਰਾਂਗੇ ਆਪਾਂ। ਇਹਦੇ ਆਪਾਂ ਤਿੰਨ ਕੁੰਡੇ ਬਣਾਉਣੇ ਨੇ, ਕੱਢਣਾ ਨਹੀਂ ਕੁੰਡਾ ਇੱਕ ਨੇ। ਆਹ ਦੇਖੋ ਜੀ, ਧਾਗਾ ਮੂਹਰੇ ਕਰਾਂਗੇ ਆਪਾਂ ਤਿੰਨ ਕੁੰਡਿਆਂ ਦਾ, ਫਿਰ ਆਪਾਂ ਇੱਕ ਬਣਾਵਾਂਗੇ। ਤਿੰਨ ਕੁੰਡਿਆਂ ਦਾ ਇੱਕ, ਧਾਗਾ ਪਿੱਛੇ ਕਰਾਂਗੇ, ਧਾਗਾ ਮੂਹਰੇ ਕਰਾਂਗੇ, ਤਿੰਨ ਦਾ ਇੱਕ ਫੇਰ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ, ਫਿਰ ਆਪਾਂ ਇਹਦਾ ਡਿਜ਼ਾਈਨ ਬਣਾਉਣਾ। ਆਹ ਦੇਖੀਏ, ਹੁਣ ਆਪਣੇ ਕੁੰਡੇ ਪੈਣੇ ਨੇ ਇਹ ਸਾਰੇ ਸਿੱਧੇ, ਮਤਲਬ ਉਲਟੇ ਪੈਣੇ। ਦੋ ਕੁੰਡੇ ਆਪਣੇ ਸਿੱਧੇ ਜਾਂਦੇ ਨੇ, ਉਹ ਵੀ ਉਲਟੇ, ਬਾਕੀ ਆਪਣੇ ਅਠਾਰਾਂ ਕੁੰਡੇ ਨੇ, ਉਹ ਵੀ ਉਲਟੇ ਪੈਣੇ ਨੇ। ਕੁੰਡੇ ਆਪਾਂ ਸਾਰੇ ਉਲਟੇ ਉਲਟੇ ਬੁਣਨੇ ਨੇ। ਹੁਣ ਮੈਂ ਤੁਹਾਨੂੰ ਸਿੱਧੀ ਸਾਈਡ 'ਤੇ ਦੱਸਾਂਗੇ। ਆਪਾਂ ਤਿੰਨ ਸਿਲਾਈਆਂ ਪੈ ਗਈਆਂ ਇੱਦਾਂ ਹੀ ਆਪਣੀਆਂ। ਤਿੰਨ ਸਿਲਾਈਆਂ ਤੋਂ ਬਾਅਦ ਅਤੇ ਆਪਾਂ ਹੁਣ ਇਹਦੀ ਕਾਟ ਪਾਵਾਂਗੇ, ਘਟਾਉਣੇ ਨੇ ਆਪਾਂ ਨੇ ਕੁੰਡੇ। ਆਹ ਦੇਖੋ ਜੀ, ਆਪਣੇ ਹੋ ਗਏ ਹੁਣ। ਅਤੇ ਆ ਕੇ ਆਪਾਂ ਹੁਣ ਸਿੱਧੀ ਸਾਈਡ ਆ ਇਹ ਆਪਣੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਦੇਖੀਏ, ਆਪਣੇ ਦੋ ਕੁੰਡੇ ਸਿੱਧੇ ਨੇ ਨਾ, ਆਪਾਂ ਹੁਣ ਸੋਲਾਂ ਕੁੰਡੇ ਆਪਾਂ ਨੇ ਬੁਣ ਲਏ। ਇਹ ਆਪਾਂ ਦੋ ਕੁੰਡੇ ਸਿੱਧੇ ਨੇ, ਸਿੱਧਿਆਂ ਦੇ ਕੁੰਡਿਆਂ ਤੋਂ ਮੂਹਰੇ ਧਾਗਾ ਪਿੱਛੇ ਕਰਾਂਗੇ ਆਪਾਂ, ਦੋ ਦਾ ਇੱਕ ਕਰਨਾ। ਇਹ ਹੋ ਗਏ ਆਪਣੇ ਸਤਾਰਾਂ ਕੁੰਡੇ, ਠੀਕ ਹੈ ਜੀ। ਇੱਕ ਕੁੰਡੇ ਦਾ ਆਪਣਾ ਘਟਾ ਤਾ। ਜਿਹੜੇ ਇਹ ਸਿੱਧੇ ਕੁੰਡੇ ਨੇ, ਦੋ ਆਪਣੇ ਸਿੱਧੇ ਹੀ ਜਾਣੇ ਨੇ। ਇਹ ਇਹ ਸਿੱਧੀ ਇਹ ਸਿੱਧੀ ਸਾਈਡ ਆ। ਹੁਣ ਆਪਣੀ ਬਾਕੀ ਆਪਾਂ ਕੁੰਡੇ ਪਾਵਾਂਗੇ ਸਾਰੇ ਉਲਟੇ। ਡਿਜ਼ਾਈਨ ਆਪਣਾ ਉਲਟੀ ਸਾਈਡ ਨੂੰ, ਆਪਾਂ ਸਿੱਧੀ ਸਾਈਡ ਨੂੰ ਤਾਂ ਆਪਾਂ ਉਲਟੀ ਸਿਲਾਈ ਪਾਉਂਦੇ ਹਾਂ। ਆਹ ਦੇਖੋ ਜੀ, ਆਪਾਂ ਹੁਣ ਆਪਾਂ ਸਿੱਧੀ ਸਾਈਡ ਆ ਗਈ। ਇਹ ਆਪਣੇ ਡਿਜ਼ਾਈਨ ਬਣ ਗਏ ਤਿੰਨ, ਦੋ ਐ ਬਣ ਗਏ, ਤੀਜਾ ਆਪਣਾ ਡਿਜ਼ਾਈਨ ਉਰੇ ਬਣਿਆ ਬਣੂਗਾ। ਹੁਣ ਆਪਣੇ ਦੋ ਕੁੰਡੇ ਨੇ ਜਿਹੜੇ ਸਿੱਧੇ, ਇਹਦੇ ਵਿੱਚ ਆਪਣਾ ਕੁੰਡਾ ਇੱਧਰ ਹੋ ਗਿਆ, ਇਹਨੂੰ ਸਿੱਧਾ ਕੁੰਡਾ ਆਪਾਂ ਲੈ ਆਵਾਂਗੇ। ਆਹ ਦੇਖੀਏ, ਹੁਣ ਆਪਾਂ ਕੀ ਕਰਾਂਗੇ, ਸਿੱਧੇ ਕੁੰਡਿਆਂ ਤੋਂ ਇਲਾਵਾ ਆਪਾਂ ਦੋ ਦਾ ਫੇਰ ਇੱਕ ਕਰਨਾ, ਉਹਦੇ ਕੋਲ ਕੁੰਡਾ, ਸਿੱਧਿਆਂ ਦੇ ਕੋਲ ਜਿਹੜਾ ਕੁੰਡਾ ਉਹਦੇ ਦੋ ਦਾ ਇੱਕ ਕਰਾਂਗੇ ਆਪਾਂ, ਅਤੇ ਬਾਕੀ ਕੁੰਡੇ ਆਪਾਂ ਸਾਰੇ ਉਲਟੇ ਬੁਣਾਂਗੇ। ਆ ਗਈ ਆਪਣੀ ਸਿੱਧੀ ਸਿਲਾਈ। ਫੇਰ ਜਿਹੜੇ ਸਾਈਡ ਵਾਲੇ ਕੁੰਡੇ ਨੇ ਆਪਾਂ ਇੱਕ ਇੱਕ ਕੁੰਡਾ ਘਟਾਉਂਦਿਆਂ ਨੇ ਜਾਣਾ ਇੱਕ ਨੇ। ਦੋ ਕੁੰਡੇ ਆਪਣੇ ਸਿੱਧੇ ਨੇ। ਜਦ ਆਪਾਂ ਸਿੱਧੇ ਕੁੰਡਿਆਂ ਦੇ ਮੂਹਰੇ ਆ ਜਾਂਦੇ ਹਾਂ, ਦੇਖੀਏ ਦੋ ਦਾ ਇੱਕ ਕਰਾਂਗੇ ਆਪਾਂ। ਇਸ ਤਰੀਕੇ ਨਾਲ ਆਪਣਾ ਸਾਈਡ ਵਾਲਾ ਕੁੰਡਾ ਇੱਕ ਇੱਕ ਘਟਦਾ ਜਾਊਗਾ। ਬਸ ਇੱਕਣੇ ਬਣਨੇ ਨੇ, ਕੋਈ ਇਹ ਬਹੁਤ ਜ਼ਿਆਦਾ ਔਖਾ ਨਹੀਂ ਹੈਗਾ, ਬਹੁਤ ਸੌਖੇ ਤਰੀਕੇ ਨਾਲ ਬਣਦੇ ਨੇ। ਅਤੇ ਆਪਣਾ ਨਾਲ ਦੀ ਨਾਲ ਡਿਜ਼ਾਇਨ ਵੀ ਆ ਗਿਆ। ਅਤੇ ਮੈਂ ਇੱਕਣੇ ਡਿਜ਼ਾਇਨ ਪਾ ਕੇ ਜਿਹੜੇ ਆਪਣੇ ਦੋ ਕੁੰਡੇ ਮੇਰੇ ਸਿੱਧੇ ਆਏ ਤੋਰੇ ਹੋਏ ਨੇ, ਇਹਦੇ ਨਾਲੋਂ ਵੀ ਆਪਾਂ ਦੋ ਕੁੰਡਿਆਂ ਦਾ ਇੱਕ ਕਰਨਾ, ਇੱਕ ਕੁੰਡਾ ਆਪਾਂ ਇੱਧਰੋਂ ਘਟਾਇਆ ਕਰਨਾ, ਇੱਕ ਆਪਾਂ ਨੇ ਕੁੰਡਾ ਇੱਧਰੋਂ ਘਟਾਇਆ ਕਰਨਾ। ਦੇਖੋ, ਜਦੋਂ ਆਪਣੇ ਅਠੱਤੀ ਕੁ ਕੁੰਡੇ ਨਾ ਰਹਿ ਜਾਣ ਨਾ, ਦੇਖੀਏ ਉਨਾ ਚਿਰ ਇਹ ਆਪਾਂ ਬੁਣਾਂਗੇ। ਬਾਕੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਆਪਾਂ ਕਿੰਨੇ ਕੁੰਡੇ ਨੇ ਰੱਖਣੇ। ਉਨਾ ਚਿਰ ਮੈਂ ਬੁਣ ਕੇ ਜੇ ਕੁੰਡੇ ਆਪਾਂ ਬੰਦ ਕਰਾਂਗੇ, ਇਹ ਵੀ ਆਪਣੇ ਪੂਰੇ ਹੋ ਗਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹੁਣ ਜਿਹੜੀਆਂ ਸਿਲਾਈਆਂ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਣੇ ਪੈ ਗਈਆਂ ਪੂਰੀਆਂ, ਇੱਥੇ ਤੱਕਰ ਬੁਣਿਆ ਗਿਆ ਬੂਟ। ਅਤੇ ਹੁਣ ਆਪਾਂ ਇਹਨੂੰ ਇੱਥੋਂ ਬਾਰਡਰ ਬਣਾਉਣਾ ਸ਼ੁਰੂ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ।
ਅਠੱਤੀ ਉਨਤਾਲੀ ਕੁੰਡੇ ਆਪਣੇ ਰਹਿ ਗਏ। ਆਪਾਂ ਨੇ ਇਹ ਹੁਣ ਬਾਰਡਰ ਬਣਾਵਾਂਗੇ ਇਹਨਾਂ ਦਾ। ਆਪਣੇ ਦਸ ਕੁੰਡੇ, ਆਪਣੇ ਬਵੰਜਾ ਕੁੰਡੇ ਸੀਗੇ, ਬਾਕੀ ਆਪਾਂ ਨੇ ਕੁੰਡੇ ਘਟਾ ਤੇ ਇੱਕ ਇੱਕ ਕਰਕੇ। ਹੁਣ ਆਪਾਂ ਇਹਨਾਂ ਦਾ ਬਣਾਉਣ ਲੱਗੇ ਹਾਂ ਬਾਰਡਰ। ਦੇਖੀਏ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਸਿੱਧਾ। ਇੱਕ ਨੇ ਆਪਾਂ ਨੇ ਸਾਰਾ ਉਲਟੇ ਸਿੱਧੇ ਦਾ ਬਾਰਡਰ ਬਣਾਵਾਂਗੇ। ਦੋ ਇੰਚ ਦਾ ਗੇੜਾ ਬਣਾ, ਜਿਹੜਾ ਬਾਰਡਰ ਕਰਿਆ ਉਹ ਆਪਾਂ ਜਾਨੂੰ ਬਣਾਵਾਂਗੇ। ਬਾਕੀ ਸਾਰੇ ਕੁੰਡੇ ਆਪਾਂ ਬੰਦ ਕਰਾਂਗੇ ਹੁਣ। ਘਟਾਉਣਾ ਕੋਈ ਨਹੀਂ, ਵਧਾਉਣਾ ਕੋਈ ਨਹੀਂ, ਬਸ ਹੁਣ ਆਪਾਂ ਬਾਰਡਰ ਬਾਰਡਰ ਬਣਾਉਣਾ। ਇਹ ਆਪਣੀ ਮਰਜ਼ੀ ਹੈ, ਬਾਰਡਰ ਲੰਬਾ ਵੀ ਕਰ ਸਕਦੇ ਹਾਂ ਆਪਾਂ, ਜੇ ਡਬਲ ਕਰਨਾ ਮੋੜਨਾ, ਅਤੇ ਮੈਂ ਜਾਣੀ ਮੋੜਨਾ ਨਹੀਂ ਹੈਗਾ, ਮੈਂ ਸਿੱਧਾ ਹੀ ਬਣਾਇਆ ਉਹਨਾਂ ਕੇ। ਉਹ ਆਪਣੀ ਮਰਜ਼ੀ ਹੈ ਬੜਾ ਛੋਟੇ ਕਰਨੇ ਦੀ। ਕੁੰਡੇ ਦੇਖੀਏ ਆਪਣੇ ਹਿਸਾਬ ਨਾਲ ਰੱਖਣੇ ਨੇ ਇਹ। ਇਹ ਮੈਂ ਕੁੰਡੇ ਮੇਰੇ ਵੀ ਇਹ ਇਹ ਦੋ ਤੋਂ ਦੋ ਸਾਲ ਦੇ ਤੱਕ ਆਊਗਾ ਇਹ ਬੂਟ ਜਿਹੜਾ ਬੁਣਿਆ ਆਪਾਂ ਨੇ। ਇਹ ਮੇਰੀ ਉੱਨ ਵੀ ਥੋੜ੍ਹੀ ਜਿਹੀ ਮੋਟੀ ਆ, ਇਹ ਤਿੰਨ ਪਲਾਈ ਵਾਲੀ ਉੱਨ ਆ। ਅਤੇ ਜੇ ਆਪਾਂ ਨੇ ਦੂਈ ਉੱਨ ਨਾਲ ਬੁਣਨੇ ਨੇ, ਉਹ ਵੀ ਆਪਾਂ ਇੰਨੇ ਕੁੰਡੇ ਰੱਖਾਂਗੇ, ਇੱਦੋਂ ਵੱਧ ਨਾ ਕਰੀਏ। ਬਸ ਪੰਜਾਹ ਬਵੰਜਾ ਕੁੰਡੇ, ਬਸ ਇੱਦੋਂ ਵੱਧ ਨਹੀਂ ਹੋਣੇ ਚਾਹੀਦੇ, ਇੰਨੇ ਚਾਹੀਦੇ ਨੇ। ਉਦੋਂ ਤਾਂ ਫਿਰ ਬਾਅਦ ਇਹ ਬੜੇ ਹੋ ਜਾਂਦੇ ਨੇ ਆਪਾਂ ਜ਼ਿਆਦਾ। ਇਹ ਆਪਣੀ ਮਰਜ਼ੀ ਆ, ਪੈਰ ਬੜਾ ਤਾਂ ਨਿਆਣੇ ਦੇ ਆਪਾਂ ਹੋਰ ਵੀ ਘਟਾ ਸਕਦੇ ਹਾਂ, ਆਪਾਂ ਸੈਂਤੀ ਕੁੰਡੇ ਰੱਖ ਸਕਦੇ ਹਾਂ। ਜਿਵੇਂ ਮੈਂ ਸੱਤੀ ਉਨਤਾਲੀ ਕੁੰਡੇ ਆਪਾਂ, ਮੇਰੇ ਉਨਤਾਲੀ ਨੇ, ਆਪਾਂ ਪੈਂਤੀ ਛੱਤੀ ਕੁੰਡੇ ਵੀ ਰੱਖ ਸਕਦੇ ਹਾਂ, ਬਹੁਤ ਹੋ ਜਾਂਦਾ ਇਹਦਾ। ਆਹ ਜਿਹੜੀ ਲੱਤ ਆ ਇਹ ਇਹ ਆਪਣੇ ਹਿਸਾਬ ਨਾਲ ਤੁਸੀਂ ਕਰਨਾ। ਬਸ ਇਹ ਉਲਟੇ ਸਿੱਧਿਆਂ 'ਤੇ ਸਿੱਧੇ, ਉਲਟਿਆਂ 'ਤੇ ਉਲਟੇ ਬਾਰਡਰ ਇਹ ਹੈ। ਮੈਂ ਜਾਨੂੰ ਇਹ ਤੁਸੀਂ ਬਾਰਡਰ ਦੀਆਂ ਸਿਲਾਈਆਂ ਪਾਉਂਗੀ, ਫਿਰ ਤੁਹਾਨੂੰ ਮੈਂ ਬਣਾ ਕੇ ਇਹ ਸਾਰਾ ਦਿਖਾਉਂਦੀ ਹਾਂ ਵੀ ਜਿੰਨੀਆਂ ਕੁ ਸਿਲਾਈਆਂ ਆਪਾਂ ਪਾਉਣੀਆਂ ਨੇ। ਦੇਖੀਏ, ਐਡਾ ਕੇ ਬਾਰਡਰ ਇਹ, ਇੰਨਾ ਕੁ ਆਪਾਂ ਬਾਰਡਰ ਪਾਵਾਂਗੇ। ਜਾਨੂੰ ਤੁਹਾਨੂੰ ਬਣਾ ਕੇ ਇਹ ਦਿਖਾਉਂਦੀ ਹਾਂ ਉਲਟੇ ਸਿੱਧੇ ਦਾ ਬਾਰਡਰ ਆ। ਦੇਖੋ ਜੀ, ਆਪਣੇ ਕੁੰਡੇ ਹੋ ਗਏ ਪੂਰੇ। ਬਾਰਡਰ ਜਿੰਨਾ ਆਪਾਂ ਬਣਾਉਣਾ ਸੀਗਾ, ਦੋ ਉਂਗਲ ਦਾ ਗੇੜ ਬਾਰਡਰ ਕਰਤਾ। ਇਹਨੂੰ ਹੁਣ ਆਪਾਂ ਦੇਖੀਏ ਉਲਟੀ ਸਿਲਾਈ ਤੋਂ ਬੁਣਾਂਗੇ, ਦੋ ਦਾ ਇੱਕ ਕਰਾਂਗੇ। ਆ ਦੇਖੀਏ, ਇੱਕ ਨੇ ਦੋ ਦਾ ਇੱਕ ਸਿਲਾਈ 'ਚ ਪਾਵਾਂਗੇ, ਦੋ ਦਾ ਇੱਕ। ਨਾ ਬਹੁਤਾ ਆਪਾਂ ਨੇ ਇਹ ਢਿੱਲਾ ਬੁਣਨਾ, ਨਾ ਬਹੁਤਾ ਆਪਾਂ ਟਾਈਟ ਕਰਨਾ, ਬਸ ਐਸੇ ਹਿਸਾਬ ਦੇ ਨਾਲ ਦੋ ਦੋ ਦਾ ਇੱਕ ਕਰਕੇ। ਆ ਦੇਖੀਏ, ਦੋ ਦਾ ਇੱਕ ਕਰਦੇ ਜਾਵਾਂਗੇ ਸਾਰੇ। ਦੇਖੀਏ, ਇੰਨਾ ਕਰਨਾ ਬਸ, ਨਾ ਆਪਾਂ ਨੇ ਬਹੁਤਾ ਕਸਣਾ, ਨਾ ਆਪਾਂ ਨੇ ਬਹੁਤਾ ਉਹ ਕਰਨਾ, ਠੀਕ ਹੈ ਜੀ। ਇਹਨੂੰ ਬਸ ਇਸੇ ਹਿਸਾਬ ਨਾਲ ਆਪਾਂ ਕਰਾਂਗੇ। ਇੱਕ, ਦੋ ਦਾ ਇੱਕ, ਦੋ ਦਾ ਇੱਕ, ਸਾਰੇ ਕੁੰਡੇ ਬੰਦ ਕਰ ਦਾਂਗੇ। ਬਹੁਤ ਵਧੀਆ ਪਿਆਰੇ ਇਹ, ਬਹੁਤ ਅੱਧੇ ਕੁ ਘੰਟੇ ਦੇ ਵਿੱਚ ਇਹ ਬੁਣ ਕੇ ਤਿਆਰ ਹੋ ਜਾਂਦੇ ਆ। ਅੱਧੇ ਘੰਟੇ ਦੇ ਵਿੱਚ ਇਹ ਆਪਾਂ ਇੱਕ ਜੋ ਬੈਠੇ ਬੈਠੇ ਬੁਣ ਸਕਦੇ ਹਾਂ, ਜ਼ਿਆਦਾ ਔਖਾ ਨਹੀਂ। ਇਹ ਤਾਂ ਮੇਰਾ ਥੋੜ੍ਹਾ ਜਿਹਾ ਡਿਜ਼ਾਈਨ ਕਰਕੇ ਲੱਗਿਆ, ਨਹੀਂ ਜਮਾਂ ਬਿਲਕੁਲ ਵੀ ਉਹ ਨਹੀਂ ਹੈਗਾ, ਸਿੱਧਾ ਹੀ ਹੈ ਇਹ। ਤੁਸੀਂ ਆਪਣੇ ਹਿਸਾਬ ਨਾਲ ਬੁਣਨੇ ਨੇ। ਜੇ ਆਪਾਂ ਛੋਟੇ ਬੱਚੇ ਦੇ ਬੁਣਨੇ, ਜਮਾਂ ਛੋਟੇ ਦੇ ਬੁਣਨੇ, ਪੰਜ ਚਾਰ ਕੁੰਡੇ ਆਪਾਂ। ਹੁਣ ਆਪਾਂ ਇਸੇ ਤਰੀਕੇ ਨਾਲ ਇਹਦੇ ਕੁੰਡੇ ਬੰਦ ਕਰਕੇ ਫਿਰ ਆਪਾਂ ਨੇ ਮਾਰ ਦੇਣੀ ਹੈ ਸਿਲਾਈ ਇਹਦੀ। ਬਸ ਇੰਨਾ ਕੁ ਕੰਮ ਆ, ਬਹੁਤ ਸੌਖੇ ਤਰੀਕੇ ਨਾਲ ਬਣਦੇ ਨੇ। ਤੁਸੀਂ ਵੀ ਟਰਾਈ ਮਾਰਿਓ, ਜ਼ਰੂਰ ਬਣਾਇਓ ਆਪਣੇ ਬੱਚਿਆਂ ਦੇ, ਛੋਟੇ ਛੋਟਿਆਂ ਦੇ। ਇੱਦੋਂ ਛੋਟੇ ਬਣਾਉਣੇ ਨੇ ਤਾਂ, ਜ਼ੀਰੋ ਸਾਈਜ਼ ਦੇ ਬਣਾਉਣੇ ਨੇ ਤਾਂ ਆਪਾਂ ਕੁੰਡੇ ਘੱਟ ਲਵਾਂਗੇ। ਦੇਖੀਏ, ਚਾਲੀ ਕੁੰਡੇ ਹੀ ਬਹੁਤ ਨੇ। ਇਹ ਸਾਲ ਦੇ ਵੀ ਡੇਢ ਸਾਲ ਤੱਕ ਬੱਚੇ ਦੇ ਆਉਣਗੇ ਇਹ। ਇਹਨੂੰ ਆਪਾਂ ਬੰਦ ਕਰਾਂਗੇ। ਆਹ ਦੇਖੀਏ, ਦੇਖੋ ਜੀ, ਇਹਨੂੰ ਆਪਾਂ ਇੱਥੋਂ ਧਰ ਕੇ ਸਿਲਾਈ ਇੱਦਾਂ ਇੱਦਾਂ ਸਿਲਾਈ ਲੈ ਕੇ ਜਾਣੀ ਆ। ਇਹਨੂੰ ਇੱਥੇ ਤੱਕ ਲੈ ਕੇ ਆਵਾਂਗੇ, ਇੱਥੇ ਤੱਕ। ਇੱਥੋਂ ਆਪਾਂ ਨੇ ਪਾ ਕੇ ਕੁੰਡੇ ਗਲਾਈ ਕਰ ਦੇਣੀ ਹੈ, ਖਿੱਚ ਦੇਣਾ ਕੁੰਡਾ ਗੋਲ ਦੀਆਂ। ਮੈਂ ਇੰਨਾ ਪਹਿਲਾਂ ਬਣਾ ਦੇਵਾਂ, ਆਹ ਸਿਲਾਈ ਲਾ ਦੇਣੀ, ਫਿਰ ਇੱਥੇ ਆ ਕੇ ਤੁਹਾਨੂੰ ਨੇੜੇ ਦਿਖਾਉਣੀ ਆ। ਆਹ ਦੇਖੀਏ, ਆਪਾਂ ਇੱਦਾਂ ਸਿਲਾਈ ਲਾਉਣੀ ਆ। ਇਹ ਆਪਣੀ ਚੈਨ ਵਾਲਾ ਕੁੰਡਾ, ਦੇਖੀਏ, ਫੜ ਕੇ ਸਿਲਾਈ ਲਾਈ ਜਾਣੀ ਹੈ। ਬਹੁਤ ਵਧੀਆ ਸਿਲਾਈ ਲੱਗ ਜਾਂਦੀ ਹੈ ਇੱਕਣ।
ਦੇਖੋ ਜੀ, ਆਪਾਂ ਸਿਲਾਈ ਕਰਦੇ ਉਰੇ ਆ ਗਏ। ਆ ਦੇਖੀਏ, ਇੰਨੇ ਕੁ ਕੁੰਡੇ ਆਪਾਂ ਇਹਨੂੰ ਕਰਾਂਗੇ ਬੰਦ। ਇੰਨੇ ਕੁ ਕੁੰਡੇ ਨਾ ਆਪਾਂ ਨੇ ਬਸ ਐਂ ਪਾ ਕੇ ਉੱਤੇ ਉੱਤੇ ਜਿਵੇਂ ਪਾ ਕੇ ਲੈ ਕੇ ਜਾਣੇ ਨੇ ਇਹ ਆਪਾਂ ਨੇ ਖਿੱਚ ਕੇ, ਬਸ ਗਲਾਈ ਜਿਹੀ ਬਣਾਉਣੀ ਹੈ ਇਹਦੀ। ਆਹ ਦੇਖੋ ਜੀ, ਬਸ ਇੱਥੋਂ ਆਪਾਂ ਕੁੰਡਾ ਇਹਨੂੰ ਪੱਕਾ ਕਰ ਦੇਣਾ, ਇਹਦੀ ਗਲਾਈ ਬਣ ਜਾਂਦੀ ਹੈ। ਦੇਖੀਏ ਸਿਲਾਈ ਆਪਣੀ ਆਪਣਾ ਬੂਟ ਵਧੀਆ ਬਣ ਗਿਆ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਦੱਸਣ ਦਾ ਮੇਰਾ ਤਰੀਕਾ ਵਧੀਆ ਲੱਗਿਆ, ਤਾਂ ਕਮੈਂਟ, ਸ਼ੇਅਰ, ਲਾਇਕ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਮੈਂ ਸਾਰੀਆਂ ਭੈਣਾਂ ਦਾ ਧੰਨਵਾਦ, ਦਿਲੋਂ ਧੰਨਵਾਦ ਆ ਤੁਸੀਂ ਮੇਰੀ ਵੀਡੀਓ ਦੇਖਣ ਲਈ, ਅਤੇ ਵੱਧ ਤੋਂ ਵੱਧ ਲਾਇਕ ਸ਼ੇਅਰ ਕਰੋ, ਵੀਡੀਓ ਪੂਰੀ ਦੇਖਿਆ ਕਰੋ। ਦੇਖੀਏ ਜੀ, ਮੈਂ ਤਾਂ ਆਪਣੇ ਵੱਲੋਂ ਬਹੁਤ ਵਧੀਆ ਸਮਝਾਉਂਦੀ ਹਾਂ। ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਇਹ ਬੂਟ ਬਾਰੇ ਵੀ ਦੱਸ ਦੂੰਗੀ। ਦੇਖੀਏ, ਮੈਂ ਧਰੇ ਨੇ ਥੱਲੇ ਬਵੰਜਾ ਕੁੰਡੇ, ਠੀਕ ਆ ਜੀ, ਬਵੰਜਾ ਕੁੰਡੇ ਮੈਂ ਥੱਲਿਓਂ ਧਰਦੀ ਧਰਦੀ ਗਈ ਹਾਂ। ਇੱਥੇ ਆਪਾਂ ਡਿਜ਼ਾਈਨ ਆਪਾਂ ਨੇ ਸ ਦੇਖੀ ਅਠਾਰਾਂ ਕੁੰਡੇ ਜਾਂ ਆਪਾਂ ਛੇ ਵੱਟਾਂ ਪਾ ਲਈਆਂ, ਇਹ ਉਲਟੀਆਂ ਉਲਟੀਆਂ ਛੇ ਲਾਈਨਾਂ ਪਾ ਕੇ ਆਪਾਂ ਨੇ ਕੀ ਕਰਿਆ, ਅਠਾਰਾਂ ਕੁੰਡੇ ਪਹਿਲਾਂ ਸਿੱਧੇ ਬੁਣ ਲਏ, ਉਲਟੇ ਜਿਹੜੇ ਆਪਣੇ ਵੱਟਾਂ ਵਾਲੇ, ਅਤੇ ਜਿਹੜੇ ਆਪਣੇ ਬਾਰਾਂ ਕੁੰਡੇ ਸੀਗੇ ਉਹਦਾ ਆਪਾਂ ਇਹ ਡਿਜ਼ਾਈਨ ਬਣਾਇਆ। ਦੋ ਕੁੰਡੇ ਆਪਾਂ ਸਿੱਧੇ ਤੋਰੇ ਨੇ ਪਹਿਲਾਂ, ਅਠਾਰਾਂ ਕੁੰਡੇ, ਅਠਾਰਾਂ ਤੋਂ ਦੋ ਕੁੰਡੇ ਸਿੱਧੇ ਸਿੱਧੇ। ਇਹ ਤਾਂ ਮੇਰਾ ਡਿਜ਼ਾਈਨ ਸੀਗਾ, ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਆਪਣਾ ਡਿਜ਼ਾਈਨ ਪਾ ਸਕਦੇ ਆ। ਅਤੇ ਨੌ ਕੁੰਡਿਆਂ ਦਾ ਮੇਰਾ ਡਿਜ਼ਾਈਨ ਆਇਆ ਇਹ, ਦੋ ਕੁੰਡੇ ਮੇਰੇ ਫੇਰ ਸਿੱਧੇ ਤੋਰੇ ਹੋਏ ਨੇ, ਫੇਰ ਆਪਣੇ ਅਠਾਰਾਂ ਕੁੰਡੇ ਨੇ। ਇਹ ਤਿੰਨ ਸਿਲਾਈਆਂ ਪਾ ਕੇ ਇੱਕ ਕੁੰਡਾ ਇੱਥੋਂ ਘਟਿਆ, ਇੱਕ ਕੁੰਡਾ ਇੱਧਰੋਂ ਘਟਿਆ, ਘਟਦੇ ਘਟਦੇ ਮੇਰੇ ਦਸ ਕੁੰਡੇ ਘਟ ਗਏ। ਦਸ ਕੁੰਡੇ ਘਟ ਕੇ ਜਦ ਮੇਰੇ ਸੈਂਤੀ ਅਠੱਤੀ ਕੁ ਕੁੰਡੇ ਰਹਿ ਗਏ ਅਤੇ ਆਪਾਂ ਨੇ ਬੰਦ ਕਰਤਾ। ਆਹ ਦੇਖੀਏ, ਇੱਥੋਂ ਆ ਕੇ ਆਪਾਂ ਬੰਦ ਕਰਤਾ, ਮੈਂ ਬਾਰਡਰ ਬਣਾ ਲਿਆ ਉੱਤੇ।
ਅਤੇ ਉਹ ਪੈਰ ਨਿਆਣੇ ਦਾ ਥੋੜ੍ਹਾ ਜਿਹਾ ਖੁੱਲ੍ਹਾ ਪੈ ਜਾਂਦਾ। ਹੁਣ ਇਹਦੇ ਵਿੱਚ ਮੈਂ ਇੱਥੇ ਡੋਰੀ ਵੀ ਪਾਉਂਗੀ, ਡੋਰੀ ਪਾ ਕੇ ਆਪਾਂ ਵਧੀਆ ਬਣਾਵਾਂਗੇ। ਦੇਖੀਏ, ਇਹ ਦੋ ਤੋਂ ਡੇਢ ਸਾਲ ਦੇ ਤੋਂ ਲਾ ਕੇ ਐਨ ਆਊਗਾ ਬੱਚੇ ਦੇ। ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਘੱਟ ਵੀ ਕਰ ਸਕਦੇ ਹੋ। ਧੰਨਵਾਦ ਜੀ ਫਿਰ।